ਹਰ ਇੱਕ ਇਨਸਾਨ ਦੀ ਮੌਤ ਤਾਂ ਆ ਜਾਂਦੀ ਹੈ, ਪਰ ਕੀ ਉਹਦੀ ਯਾਦਦਾਸ਼ਤ ਤਾਜ਼ਾ ਰਹਿੰਦੀ ਹੈ? ਲੋਕ ਸਿਆਣੇ ਕਹਿ ਦਿੰਦੇ ਨੇ ਕਿ ਇਸ ਦਾ ਦੁਬਾਰਾ ਜਨਮ ਹੋਇਆ, ਪੁਨਰ ਜਨਮ ਕੀ ਹੁੰਦਾ ਜਾਂ ਫਿਰ ਨਾ। ਪਰ ਇੱਕ ਮਾਨਸਾ ਜ਼ਿਲ੍ਹੇ ਦੇ ਨੌਜਵਾਨ ਬੱਚਾ ਜਿਹੜਾ ਇਸ ਦੀ ਪੁਸ਼ਟੀ ਕਰ ਰਿਹਾ। ਕੀ ਨਾਮ ਹੈ ਪੁੱਤਰੀ?
ਪ੍ਰਤੀਕ ਇੰਦਰੀ।
ਪਹਿਲਾਂ ਵਾਲਾ ਨਾਮ ਕੀ ਸੀ ਫਿਰ ਉਦੋਂ?
ਆਤਮਾ ਜੀ।
ਆਤਮਾ। ਕੀ ਕੁਛ ਯਾਦ ਹੈ?
ਹਾਂਜੀ।
ਤੁਸੀਂ ਦਾਅਵਾ ਕਰ ਰਹੇ ਹੋ ਵੀ ਮੇਰਾ ਪੁਨਰ ਜਨਮ ਹੋਇਆ, ਉਹ ਪੁਰਾਣਾ ਕੀ ਕੀ ਟਾਈਮ ਯਾਦ ਆ?
ਉਦੋਂ ਹੀ ਸਾਰਾ ਕੁਛ।
ਸਾਰਾ ਕੁਝ ਯਾਦ ਹੈ।
ਐਕਸੀਡੈਂਟ ਹੋਈ ਮੋਟਰਸਾਈਕਲ ਨਾਲ ਜੀ।
ਕਿਵੇਂ ਹੋਇਆ ਸੀ? ਅੱਛਾ, ਮੋਟਰਸਾਈਕਲ ਕਿਵੇਂ ਜਾ ਰਹੇ ਸੀ ਰਸਤੇ 'ਚ?
ਨਾ, ਹਾਂਜੀ।
ਅੱਛਾ, ਫਿਰ ਐਕਸੀਡੈਂਟ ਕਿਵੇਂ ਹੋ ਗਿਆ?
ਗੱਡੀ ਮਾਰੀ ਸੀ ਵਿੱਚ ਕਿਸੇ ਨੇ।
ਫਿਰ ਕਿਸੇ ਨੇ ਚੱਕ ਕੇ ਹਸਪਤਾਲ ਨਹੀਂ ਲੈ ਕੇ ਗਿਆ?
ਨਾ। ਪਹਿਲਾਂ ਮੇਰਾ ਪਿੰਡ ਸ਼ਾਜਲਾ ਸੀ, ਹੁਣ ਮੇਰਾ ਖੀਵਾ ਮੀਆਂ ਸਿੰਗਲ ਸੀ।
ਤਾਂ ਫਿਰ ਹੁਣ ਸਾਰਾ ਪਤਾ ਵੀ ਉੱਥੇ ਪਰਿਵਾਰ ਨਾਲ ਗੱਲਬਾਤ ਹੋਈ ਹੈ?
ਹਾਂਜੀ।
ਕੌਣ ਕੌਣ ਹੈ ਪਰਿਵਾਰ 'ਚ, ਕੌਣ ਹੁੰਦਾ ਸੀ ਉਦੋਂ?
ਦੋ ਮੇਰੇ ਮੁੰਡੇ, ਇੱਕ ਮੇਰੀ ਭੈਣ ਸੀ ਅਤੇ ਮੇਰੇ ਮਾਂ ਪਿਓ ਸੀ ਅਤੇ ਇੱਕ ਮੇਰੀ ਬਹੂ ਸੀ।
ਹੂੰ ਤਾਂ ਜੀ ਬੱਚਾ ਕਹਿ ਰਿਹਾ ਪੁਨਰ ਜਨਮ ਹੋਇਆ, ਤੁਹਾਨੂੰ ਲੱਗਦਾ ਹੈ?
ਹਾਂਜੀ, ਸਾਨੂੰ ਤਾਂ ਜਮਾਂ ਯਕੀਨ ਹੈ ਜੀ। ਇਹਦੇ ਜਦੋਂ ਗੱਲਾਂ ਦੱਸਦਾ ਸਾਨੂੰ, ਉਦੋਂ ਆਪੇ ਯਕੀਨ ਆ ਜਾਂਦਾ ਹੈਗਾ ਵੀ ਮੈਂ ਇਸ ਲੋੜ 'ਤੇ ਡਿੱਗਿਆ ਸੀ, ਐਂ ਮੇਰਾ ਸਿਰ ਵੱਜਿਆ ਤਿੰਨ ਵਾਰਾਂ, ਮੇਰੇ ਕੋਲੇ ਖੜ੍ਹੇ ਤੋਂ ਮੇਰੀ ਨਿਗਾਹ ਪੈ ਗਈ, ਸਾਹਮਣੇ ਬੈ ਖੜ੍ਹੇ ਸੀ ਪੁਲਿਸ ਵਾਲੇ, ਉਹਨਾਂ ਨੇ ਨਹੀਂ ਚੱਕਿਆ, ਕਿਸੇ ਨੇ ਪਾਣੀ ਨਹੀਂ ਪਿਆਇਆ। ਫਿਰ ਮੈਨੂੰ ਪਤਾ ਨਹੀਂ ਪੰਦਰਾਂ ਵੀਹ ਮਿੰਟਾਂ ਬਾਅਦ ਵੀ ਮੈਂ ਕੀ ਬਣ ਗਿਆ ਕੀ ਨਾ।
ਜਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡੇ ਬੱਚੇ ਦਾ ਪੁਨਰ ਜਨਮ ਹੋਇਆ ਤਾਂ ਕਿੱਦਾਂ ਦਾ ਇੱਕੋਦਮ ਫੀਲ ਹੋਇਆ ਜਦੋਂ ਇਹ ਗੱਲਾਂ ਦੱਸਣ ਲੱਗਿਆ? ਸ਼- ਸ਼ੁਰੂਆਤ ਕਿੱਦਾਂ?
ਹਾਂਜੀ, ਸਾਨੂੰ ਐ ਪਤਾ ਲੱਗ ਗਿਆ ਵੀ ਕੋਈ ਕਾਰਨ ਹੈ। ਜਦੋਂ ਇਹ ਨਿੱਕਾ ਜਿਹਾ ਬੱਚਾ ਹੈ ਵੀ ਇਹਦੀ ਭੌਂਵਲਾ ਖੇਡਣ 'ਚ ਨਹੀਂ, ਬਾਹਰ ਅੰਦਰ ਜਵਾਕਾਂ 'ਚ ਨਹੀਂ, ਵੀ ਇਹ ਸਿਆਣਿਆਂ ਨਾਲ ਬਹਿੰਦਾ, ਸਿਆਣਿਆਂ ਨਾਲ ਗੱਲਾਂ ਕਰਦਾ, ਵੀ ਇਹਦਾ ਕੋਈ ਕਾਰਨ ਹੀ ਹੈ। ਸਾਨੂੰ ਇਸ ਲੋੜ 'ਤੇ ਪਤਾ ਲੱਗਣ ਲੱਗ ਗਿਆ ਵੀ ਜਦੋਂ ਇਹ ਮੱਥੇ ਟੇਕਦਾ ਹੈ ਖੜ੍ਹਾ ਹੋ ਕੇ ਬਾਬੇ ਨੂੰ, ਵੀ ਇਹਦੇ ਹੈਗੀ ਇਹਦੇ 'ਚ ਕਲਾਮਾਤ।
ਪਹਿਲਾਂ ਕੀ ਕੰਮ ਕਾਰ ਹੁੰਦਾ ਸੀ?
ਪਹਿਲਾਂ ਇਹ ਟਰੈਕਟਰ ਦਾ ਜੀ।
ਟਰੈਕਟਰ ਦਾ?
ਹਾਂਜੀ।
ਕੀ ਕਰਦੇ ਹੁੰਦੇ ਸੀ ਟਰੈਕਟਰ ਦਾ?
ਤੂੜੀ ਦਾ ਗ-
ਹੁਣ ਫਿਰ ਅਸੀਂ ਵੀ ਦੇਖ ਰਹੇ ਹਾਂ ਟਰੈਕਟਰ ਚਲਾ ਰਹੇ ਹੋ ਪੂਰਾ, ਪਤਾ ਸਾਰੇ ਟਰੈਕਟਰ ਦਾ ਸਾਰਾ ਹਿਸਾਬ ਕਿਤਾਬ ਹੈ।
ਹਾਂਜੀ। ਹਾਂਜੀ।
ਹਰ ਇੱਕ ਇਨਸਾਨ ਦੀ ਮੌਤ ਤਾਂ ਆ ਜਾਂਦੀ ਹੈ, ਪਰ ਕੀ ਉਹਦੀ ਯਾਦਦਾਸ਼ਤ ਤਾਜ਼ਾ ਰਹਿੰਦੀ ਹੈ? ਲੋਕ ਸਿਆਣੇ ਕਹਿ ਦਿੰਦੇ ਨੇ ਕਿ ਇਸ ਦਾ ਦੁਬਾਰਾ ਜਨਮ ਹੋਇਆ, ਪੁਨਰ ਜਨਮ ਕੀ ਹੁੰਦਾ ਜਾਂ ਫਿਰ ਨਾ। ਪਰ ਇੱਕ ਮਾਨਸਾ ਜ਼ਿਲ੍ਹੇ ਦੇ ਨੌਜਵਾਨ ਬੱਚਾ ਜਿਹੜਾ ਇਸ ਦੀ ਪੁਸ਼ਟੀ ਕਰ ਰਿਹਾ, ਮੇਰੇ ਨਾਲ ਉਸ ਬੱਚਾ ਵੀ ਮੌਜੂਦ ਹੈ। ਕੀ ਨਾਮ ਹੈ ਪੁੱਤਰੀ?
ਪ੍ਰਤੀਕ ਇੰਦਰੀ।
ਪਹਿਲਾਂ ਵਾਲਾ ਨਾਮ ਕੀ ਸੀ ਫਿਰ ਉਦੋਂ?
ਆਤਮਾ ਜੀ।
ਆਤਮਾ। ਕੀ ਕੁਛ ਯਾਦ ਹੈ?
ਹਾਂਜੀ।
ਤੁਸੀਂ ਦਾਅਵਾ ਕਰ ਰਹੇ ਹੋ ਵੀ ਮੇਰਾ ਪੁਨਰ ਜਨਮ ਹੋਇਆ, ਉਹ ਪੁਰਾਣਾ ਕੀ ਕੀ ਟਾਈਮ ਯਾਦ ਆ?
ਉਦੋਂ ਹੀ ਸਾਰਾ ਕੁਛ।
ਸਾਰਾ ਕੁਝ ਯਾਦ ਹੈ। ਕਿਵੇਂ ਐਕਸੀਡੈਂਟ ਹੋਇਆ ਸੀ, ਕੀ ਹੋਇਆ ਸੀ?
ਹਾਂ, ਐਕਸੀਡੈਂਟ ਹੋਈ।
ਕਿਵੇਂ ਹੋਇਆ ਸੀ?
ਮੋਟਰਸਾਈਕਲ ਨਾਲ ਜੀ।
ਅੱਛਾ, ਮੋਟਰਸਾਈਕਲ ਕਿਵੇਂ ਜਾ ਰਹੇ ਸੀ ਰਸਤੇ 'ਚ?
ਨਾ, ਹਾਂਜੀ।
ਅੱਛਾ, ਫਿਰ ਐਕਸੀਡੈਂਟ ਕਿਵੇਂ ਹੋ ਗਿਆ?
ਗੱਡੀ ਮਾਰੀ ਸੀ ਵਿੱਚ ਕਿਸੇ ਨੇ।
ਫਿਰ ਕਿਸੇ ਨੇ ਚੱਕ ਕੇ ਹਸਪਤਾਲ ਨਹੀਂ ਲੈ ਕੇ ਗਿਆ?
ਨਾ ਨਾ ਜੀ।
ਕਿਉਂ, ਕੋਈ ਹੈਗਾ ਨਹੀਂ ਸੀ ਕੋਲ?
ਨਾ ਜੀ।
ਲੋਕ ਲੋਕ ਆਏ ਨਹੀਂ ਦੇਖ ਕੇ ਵੀ ਐਕਸੀਡੈਂਟ ਹੋ ਗਿਆ?
ਆਏ ਸੀ, ਪਰ ਮੈਨੂੰ ਕਿਸੇ ਨੇ ਚੱਕਿਆ ਨਹੀਂ।
ਚੱਕਿਆ ਨਹੀਂ?
ਨਾ ਜੀ।
ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਜਾ ਕੇ ਯਾਦ ਆਇਆ ਵੀ ਮੈਂ ਮੇਰਾ ਐਕਸੀਡੈਂਟ ਹੋ ਗਿਆ ਸੀ?
ਉਦੋਂ ਮੈਨੂੰ ਐ- ਮੈਂ ਹੈਗਾ ਸੀ ਪੰਜ ਛੇ ਸਾਲ ਦਾ।
ਅੱਛਾ, ਤੇ ਫਿਰ ਅ, ਕਿਵੇਂ ਯਾਦ ਆਇਆ ਵੀ ਮੈਂ ਕੀ ਕੌਣ ਸੀਗਾ, ਐਕਸੀਡੈਂਟ ਕੀ ਕੀ ਯਾਦ ਆਇਆ?
ਉਹ ਮੈਨੂੰ ਸਾਰਾ ਕੁਝ ਯਾਦ ਆ ਗਿਆ ਸੀ ਵੀ ਮੇਰਾ ਇੱਥੇ ਜਨਮ ਹੋਇਆ।
ਕਿੱਥੇ ਜਨਮ ਹੋਇਆ ਸੀ ਤੇ ਕਿੱਥੇ ਸੀ ਪਹਿਲਾਂ?
ਪਹਿਲਾਂ ਮੇਰਾ ਪਿੰਡ ਛਾਜਲਾ ਸੀ, ਹੁਣ ਮੇਰਾ ਖੀਵਾ ਮੀਆਂ ਸਿੰਗਲ ਸੀ।
ਤਾਂ ਫਿਰ ਹੁਣ ਸਾਰਾ ਪਤਾ ਵੀ ਉੱਥੇ ਪਰਿਵਾਰ ਨਾਲ ਗੱਲਬਾਤ ਹੋਈ ਹੈ?
ਹਾਂਜੀ।
ਕੌਣ ਕੌਣ ਹੈ ਪਰਿਵਾਰ 'ਚ, ਕੌਣ ਹੁੰਦਾ ਸੀ ਉਦੋਂ?
ਦੋ ਮੇਰੇ ਮੁੰਡੇ, ਇੱਕ ਮੇਰੀ ਭੈਣ ਸੀ ਅਤੇ ਮੇਰੇ ਮਾਂ ਪਿਓ ਸੀ ਅਤੇ ਇੱਕ ਮੇਰੀ ਬਹੂ ਸੀ।
ਹੂੰ ਹੁਣ ਗੱਲਬਾਤ ਹੁੰਦੀ ਹੈ ਉਹਨਾਂ ਨਾਲ?
ਹਾਂਜੀ।
ਸਹੀ। ਤਾਂ ਫਿਰ ਕੀ ਕਹਿੰਦੇ ਨੇਗੇ ਉਹ?
ਮੈਨੂੰ ਡੈਡੀ ਕਹਿੰਦੇ ਜੀ।
ਡੈਡੀ ਕਹਿੰਦੇ ਨੇ?
ਹਾਂਜੀ।
ਗੱਲਬਾਤ ਹੁੰਦੀ ਹੈ?
ਹਾਂਜੀ।
ਉਦੋਂ ਫਿਰ ਕੀ ਕੰਮ ਕੀ ਕਰਨ ਜਾ ਰਹੇ ਸੀਗੇ ਮੋਟਰਸਾਈਕਲ ਤੇ?
ਉਦੋਂ ਮੈਂ ਹਿਸਾਬ ਕਿਤਾਬ ਕਰਕੇ ਆਇਆ ਸੀ।
ਹਿਸਾਬ ਕਿਤਾਬ ਕਰਕੇ ਆਏ ਸੀ, ਫਿਰ ਇੱਕੋ ਦਮ ਐਕਸੀਡੈਂਟ ਹੋ ਗਿਆ।
ਹਾਂਜੀ।
ਤਾਂ ਮਾਤਾ ਜੀ ਵੀ ਮੌਜੂਦ ਨੇ। ਮਾਤਾ ਜੀ, ਬੱਚਾ ਕਹਿ ਰਿਹਾ ਪੁਨਰ ਜਨਮ ਹੋਇਆ, ਤੁਹਾਨੂੰ ਲੱਗਦਾ ਹੈ?
ਹਾਂਜੀ, ਸਾਨੂੰ ਤਾਂ ਜਮਾਂ ਯਕੀਨ ਹੈ ਜੀ। ਇਹਦੇ ਜਦੋਂ ਗੱਲਾਂ ਦੱਸਦਾ ਸਾਨੂੰ, ਉਦੋਂ ਆਪੇ ਯਕੀਨ ਆ ਜਾਂਦਾ ਹੈਗਾ ਵੀ ਮੈਂ ਇਸ ਲੋੜ 'ਤੇ ਡਿੱਗਿਆ ਸੀ, ਐਂ ਮੇਰਾ ਸਿਰ ਵੱਜਿਆ ਤਿੰਨ ਵਾਰਾਂ, ਮੇਰੇ ਕੋਲੇ ਖੜ੍ਹੇ ਤੋਂ ਮੇਰੀ ਨਿਗਾਹ ਪੈ ਗਈ, ਸਾਹਮਣੇ ਬੈ ਖੜ੍ਹੇ ਸੀ ਪੁਲਿਸ ਵਾਲੇ, ਉਹਨਾਂ ਨੇ ਨਹੀਂ ਚੱਕਿਆ, ਕਿਸੇ ਨੇ ਪਾਣੀ ਨਹੀਂ ਪਿਆਇਆ।
ਹੂੰ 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 ਹੂੰ
ਫਿਰ ਮੈਨੂੰ ਪਤਾ ਨਹੀਂ ਪੰਦਰਾਂ ਵੀਹ ਮਿੰਟਾਂ ਬਾਅਦ ਵੀ ਮੈਂ ਕੀ ਬਣ ਗਿਆ ਕੀ ਨਾ। ਫਿਰ ਜ਼ਿਆਦਾ ਕਿ ਵੀ ਮੈਨੂੰ ਕੋਈ ਸੁਰਤ ਨਹੀਂ ਰਹੀ। ਫਿਰ ਸਮਝ ਇਹਦੀ ਬਹੂ ਵੀ ਦੱਸਦੀ ਹੈ ਤੇ ਫਿਰ ਘਰੋਂ ਆ ਕੇ ਅਸੀਂ ਚੱਕਿਆ, ਫਿਰ ਗੱਡੀ 'ਚ ਪਾ ਕੇ ਚੰਡੀਗੜ੍ਹ ਲੈ ਗਏ ਸੀ।
ਹੂੰ
ਫਿਰ ਉਦੋਂ ਬਾਅਦ ਜੀ ਇਹਦੀ ਮੌਤ ਹੀ ਹੋ ਗਈ ਤੜਕੇ ਨੂੰ ਤਾਂ।
ਅੱਛਾ।
ਜੀ, ਮੌਤ ਤਾਂ ਉਹਦੀ ਹੋ ਗਈ ਸੀ, ਡਾਕਟਰਾਂ ਦਾ ਇਹ ਲਾਲਚ ਰਹਿੰਦਾ ਵੀ ਪੈਸੇ ਬਣਾ ਲਈਏ।
ਹੂੰ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡੇ ਬੱਚੇ ਦਾ ਪੁਨਰ ਜਨਮ ਹੋਇਆ ਤਾਂ ਕਿੱਦਾਂ ਦਾ ਇੱਕੋ ਦਮ ਫੀਲ ਹੋਇਆ ਜਦੋਂ ਇਹ ਗੱਲਾਂ ਦੱਸਣ ਲੱਗਿਆ, ਸ਼- ਸ਼ੁਰੂਆਤ ਕਿੱਦਾਂ ਹੋਈ?
ਹਾਂਜੀ, ਸਾਨੂੰ ਇਹ ਪਤਾ ਲੱਗ ਗਿਆ ਵੀ ਕੋਈ ਕਾਰਨ ਹੈ।
ਹੂੰ
ਜਦੋਂ ਇਹ ਨਿੱਕਾ ਜਿਹਾ ਬੱਚਾ ਹੈ ਵੀ ਇਹਦੀ ਭਾਵਲਾ ਖੇਡਣ 'ਚ ਨਹੀਂ, ਬਾਹਰ ਅੰਦਰ ਜਵਾਕਾਂ 'ਚ ਨਹੀਂ, ਵੀ ਇਹ ਸਿਆਣਿਆਂ ਨਾਲ ਬਹਿੰਦਾ, ਸਿਆਣਿਆਂ ਨਾਲ ਗੱਲਾਂ ਕਰਦਾ, ਵੀ ਇਹਦਾ ਕੋਈ ਕਾਰਨ ਹੀ ਹੈ।
ਹੂੰ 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 ਹੂੰ
ਸਾਨੂੰ ਇਸ ਲੋੜ 'ਤੇ ਪਤਾ ਲੱਗਣ ਲੱਗ ਗਿਆ ਵੀ ਜਦੋਂ ਇਹ ਮੱਥੇ ਟੇਕਦਾ ਹੈ ਖੜ੍ਹਾ ਹੋ ਕੇ ਬਾਬੇ ਨੂੰ, ਵੀ ਇਹ ਹੈਗੀ ਇਹਦੇ 'ਚ ਕਲਾਮਾਤ, ਵੀ ਇਹਦਾ ਰਮਦਾਸ ਭਗਤ ਦਾ ਜਨਮ ਹੈ ਘਰ ਦਾ।
ਹੂੰ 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 ਹੂੰ
ਅਤੇ ਫਿਰ ਸਾਨੂੰ ਪਤਾ ਲੱਗਣ ਲੱਗ ਗਿਆ ਸੀ ਵੀ ਇਹ ਤਾਂ ਕੁਛ ਨਾ ਕੁਛ ਕਰੂ। ਫਿਰ ਇਹ ਆਖਣ ਲੱਗ ਗਿਆ, ਥੋੜ੍ਹਾ ਜਿਹਾ ਵੱਡਾ ਹੋ ਜਾ ਮੈਂ, ਤੁਸੀਂ ਦੇਖਿਓ ਮੇਰੇ ਕੰਮ ਕਿਹੋ ਜਿਹੇ ਹੋਣਗੇ। ਫਿਰ ਜੀ ਹੁਣ ਜਦੋਂ ਹੋਈ ਜਾਂਦਾ ਵੱਡਾ, ਹੁਣ ਤਾਂ ਆਪੇ ਹੀ ਇਹਨੂੰ ਪਤਾ, ਹੁਣ ਤਾਂ ਕਹਿ ਦਿੰਦਾ ਕੋਈ ਮੇਰੀ ਹੈਲਪ ਕਰੇ ਮੈਂ ਤਾਂ ਬਹੁਤ ਬਾਹਰੇ ਵਗ ਜਾ।
ਹੂੰ
ਅਸੀਂ ਆਖਿਆ ਵੀ ਹੈਲਪ ਕੀ ਹੁੰਦੀ ਹੈ, ਮੈਂ ਇਹਨੂੰ ਪਤਾ ਨਹੀਂ।
ਹੂੰ
ਆਖਦਾ ਬੀਬੀ ਜੇ ਮੈਨੂੰ ਬਾਹਰਲੇ ਮੁਲਕ ਵਾਲੇ ਸੱਦਣ ਮੈਂ ਜਾ ਸਕਦਾ।
ਅੱਛਾ।
ਮੈਂ ਆਖਦੀ ਚੰਗਾ ਭਾਈ ਵਗ ਜੀ। ਅਤੇ ਹੁਣ ਬਸ ਆਹੀ ਗੱਲਾਂ ਬਾਤਾਂ ਕਰਦਾ ਰਹਿੰਦਾ।
ਬਾਹਰ ਜਾਣ ਦਾ ਸੁਪਨਾ ਹੈ ਫਿਰ?
ਹਾਂਜੀ।
ਕਿੱਥੇ ਜਾਣਾ?
ਕਨੇਡਾ ਜੀ।
ਕੈਨੇਡਾ ਜਾਣਾ ਹੈ।
ਹਾਂਜੀ।
ਪਹਿਲਾਂ ਕੀ ਕੰਮ ਕਾਰ ਹੁੰਦਾ ਸੀ?
ਪਹਿਲਾਂ ਇਹ ਟਰੈਕਟਰ ਦਾ ਜੀ।
ਟਰੈਕਟਰ ਦਾ?
ਹਾਂਜੀ।
ਕੀ ਕਰਦੇ ਹੁੰਦੇ ਸੀ ਟਰੈਕਟਰ ਤੇ?
ਤੂੜੀ ਦਾ ਕ-
ਹੁਣ ਫਿਰ ਅਸੀਂ ਵੀ ਦੇਖ ਰਹੇ ਹਾਂ ਟਰੈਕਟਰ ਚਲਾ ਰਹੇ ਹੋ ਪੂਰਾ, ਪਤਾ ਸਾਰੇ ਟਰੈਕਟਰ ਦਾ ਸਾਰਾ ਹਿਸਾਬ ਕਿਤਾਬ ਹੈ?
ਹਾਂਜੀ। ਹਾਂਜੀ। ਹਾਂਜੀ।
ਤਾਂ ਬਾਪੂ ਜੀ ਮੌਜੂਦ ਨੇ। ਕਿਸ ਤਰੀਕੇ ਲੱਗਿਆ ਜਦੋਂ ਖੇਤ ਦੇ ਵਿੱਚ ਇਹਨੇ ਟਰੈਕਟਰ ਦਾ ਕਿਹਾ ਹੋਣਾ ਵੀ ਮੈਨੇ ਟਰੈਕਟਰ ਚਲਾਉਣਾ, ਦੇਖ ਕੇ ਇੱਕੋਦਮ ਸ਼ੌਕ ਹੋਏ ਇਸ ਉਮਰੇ?
ਇਹ ਤਾਂ ਹੁਣ ਉਮਰ ਤਾਂ ਜੀ, ਹੁਣ ਅਸੀਂ ਜਾਣਾ ਤਾਂ ਭਿੱਖੀ ਸੀਗਾ ਜੀ।
ਹੂੰ
ਮੈਨੂੰ ਕਹਿੰਦਾ ਉੱਤੋਂ ਝਾੜ ਹੋ ਰਿਹਾ, ਕਹਿੰਦਾ ਕਹਿੰਦਾ ਬਹੁਤ ਪਹਿਲਾਂ ਬੀਜਤੀ ਜੀ ਅਸੀਂ, ਪਹਿਲਾਂ ਬਹੁਤ ਹਰੀ ਨਹੀਂ ਹੋਈ ਪਿਛਲੇ ਪਾਸੇ, ਉੱਥੇ ਹਰੀ ਨਹੀਂ ਹੋਈ।
ਹੂੰ
ਹੁਣ ਅੱਜ ਥਾਂ ਹੋਰ ਬਣਾਇਆ ਜੀ। ਮੈਨੂੰ ਕਹਿੰਦਾ ਚੱਲ ਪਹਿਲਾਂ ਪੌਦ ਵਾਲਾ ਉਹ ਕਰ ਦਈਏ, ਕਹਿੰਦਾ ਲੇਟ ਹੋ ਗਏ, ਕਹਿੰਦਾ ਮੱਕੀ ਦਾ ਤਾਂ ਚਾਰ ਪਾਉਣ ਵਾਲਾ ਹੋ ਰਿਹਾ ਹੈਗਾ ਪੌਦ, ਕਹਿੰਦਾ ਆਪਾਂ ਹਜੇ ਬੀਜੀ ਨਹੀਂ।
ਹੂੰ
ਅਸੀਂ ਪਹਿਲਾਂ ਹੁਣ ਪੌਦ ਵਾਲੀ ਤਿਆਰ ਕਰਿਆ ਜੀ। ਹਾਂਜੀ।
ਘਰ ਦੇ ਹਾਲਾਤ ਕਿੱਦਾਂ ਨੇ?
ਘਰ ਹਾਲਾਤ ਮੰਦੀ ਨੇ ਜੀ, ਹੁਣ ਤੁਹਾਨੂੰ ਦੀਂਹਦਾ ਹੀ ਹੈ ਸਾਰਾ ਕੁਛ ਜੀ।
ਹੂੰ
ਖੇਤੀ 'ਚ ਕੁਛ ਬਚਦਾ ਨਹੀਂ ਹੈਗਾ, ਠੇਕੇ 'ਤੇ ਲੈ ਲੈਂਦੇ ਹਾਂ, ਕਿਤੇ ਪੈ ਗਏ ਜੀ, ਕਿਤੇ ਰਹਿ ਗਏ।
ਹੂੰ ਹੂੰ
ਮੈਂ ਅਨਪੜ੍ਹ ਹਾਂ ਜੀ। ਹਾਂ ਜੀ, ਜੇ ਕੋਈ ਸਾਡੀ ਇਹਦੀ ਹੈਲਪ ਕਰਨਾ ਚਾਹੁੰਦਾ ਗਾ, ਤੁਸੀਂ ਇਸ ਨਾਲ ਹੀ ਗੱਲ ਕਰ ਲਓ ਜੀ।
ਹੂੰ ਸਹੀ ਹੈ।
ਇਹ ਕਹਿੰਦਾ ਜੀ ਮੇਰੀ ਹੈਲਪ ਕਰ ਦਿਓ।
ਹੈਲਪ ਲੱਗਦਾ ਕੋਈ ਕਰੂਗਾ?
ਹਾਂਜੀ।
ਠੀਕ ਹੈ। ਕੋਈ ਆਪਦਾ ਮੋਬਾਈਲ ਨੰਬਰ ਵੀ ਦੱਸੋਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ।
ਹਾਂਜੀ।
ਕੀ ਮੋਬਾਈਲ ਨੰਬਰ ਹੈ?
ਪਚਾਨਵੇਂ ਜ਼ੀਰੋ ਤੇਰਾਂ ਤਰਾਸੀ ਤਿੰਨ ਸੌ ਬੱਤੀ।
ਪੂਰਾ ਯਾਦ ਹੈ ਪੁਰਾਣਾ ਵੀ ਮੋਬਾਈਲ ਨੰਬਰ ਇਹ ਹੁਣ ਦਾ ਦੱਸ ਰਹੇ ਹੋ?
ਹਾਂਜੀ।
ਨਾ, ਪਹਿਲਾਂ ਦਾ ਜੀ, ਕਈ ਸਾਲਾਂ ਦਾ ਜੀ।
ਹੂੰ ਕਈ ਸਾਲਾਂ ਦਾ।
ਹਾਂਜੀ।
ਤਾਂ ਹੁਣ ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ, ਦੋਸਤ ਹੁੰਦੇ ਸੀ ਉਦੋਂ?
ਦੁਬਾਰੇ
ਹਾਂਜੀ।
ਦੁਬਾਰੇ ਦੱਸ ਦੇ ਨੰਬਰ।
ਦੁਬਾਰਾ ਦੱਸ ਦਿਓ ਨੰਬਰ।
ਪਚਾਨਵੇਂ ਜ਼ੀਰੋ ਤੇਰਾਂ ਤਰਾਸੀ ਤਿੰਨ ਸੌ ਬੱਤੀ।
ਤਾਂ ਬੱਚਾ ਕਹਿੰਦਾ ਮੈਂ ਬਾਹਰ ਜਾਣਾ, ਪੁਰਾਣੀਆਂ ਹਾਲੇ ਵੀ ਗੱਲਾਂ ਯਾਦ ਨੇ, ਜਵਾਕ ਯਾਦ ਨੇ।
ਹਾਂਜੀ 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 ਹਾਂਜੀ।
ਤੁਸੀਂ ਇਹ ਚੀਜ਼ ਤੇ ਲੱਗਦਾ ਯਕੀਨ ਹੁੰਦਾ ਕਿਤੇ ਕਦੇ?
ਸਾਨੂੰ ਤਾਂ ਜੀ ਹੈ ਵੀ ਜਾਊਗਾ ਇਹ, ਵੀ ਕੁਛ ਨਾ ਕੁਛ ਕਰੂਗਾ। ਇਹ ਟਰੈਕਟਰਾਂ ਦਾ ਇੰਨਾ ਇੰਨਾ ਹੋਇਆ ਜੀ, ਰਾਤ ਨੂੰ ਵੀ ਬਸ ਟਰੈਕਟਰ ਟਰੈਕਟਰ ਕਰੀ ਜਾਊਗਾ ਜੀ। ਮੈਂ ਬਾਹਰੇ ਜਾਣਾ, ਮੇਰੀ ਕੋਈ ਹੈਲਪ ਕਰ ਦੇ, ਮੈਂ ਟਰੈਕਟਰ ਹੋਰ ਲਿਆਉਣਾ, ਮੇਰੀ ਕੋਈ ਹੈਲਪ ਕਰ ਦੇ, ਜਾਂ ਇਹਨੂੰ ਮੈਂ ਮੋਡੀਫਾਈ ਕਰਾਉਣਾ, ਮੇਰੀ ਜੇ ਕੋਈ ਹੈਲਪ ਕਰ ਦੇ, ਬਸ ਐਂ ਕਰੀ ਜਾਂਦਾ ਜੀ।
ਹੂੰ ਹੂੰ
ਅਸੀਂ ਕਹਿੰਦੇ ਨੇ ਤੇ ਹਾਂਜੀ ਹਾਂਜੀ, ਮੈਂ ਆਪਾਂ ਵੱਡਾ ਟਰੈਕਟਰ ਲਿਆਵਾਂਗੇ, ਆਪਾਂ ਜੌਂਡੀਅਰ ਲਿਆਵਾਂਗੇ।
ਸੁ ਸੁਪਨੇ ਪੂਰੇ ਕਰਨੇ ਨੇ।
ਹਾਰ ਕੇ ਮੈਂ ਕਹਿੰਦਾ ਨਾ ਕੋਈ ਨਾ ਆਪਾਂ ਲਿਆਵਾਂਗੇ। ਹਾਂ ਜੀ, ਹੋਰ
ਜੇ ਕੋਈ ਪਿੰਡ 'ਚ ਹੋਰ ਟਰੈ ਜੇ ਕੋਈ ਪਿੰਡ 'ਚ ਕੋਈ ਵੱਡਾ ਟਰੈਕਟਰ ਲਿਆਉਂਦਾ ਵੀਰ ਜੀ, ਫਿਰ ਕਹਿਣਾ ਇਹਨੂੰ ਐ
ਹੂੰ ਹੂੰ
ਘਰੇ ਆ ਕੇ ਦੱਸੂਗਾ ਜੀ।
ਐਂ ਚਾਅ ਹੁੰਦਾ ਗਾ ਵੀ ਵੀ ਪਤਾ ਨਹੀਂ ਸਾਡੀ ਆ ਗਿਆ ਟਰੈਕਟਰ ਇਹ। ਇੰਨਾ ਚਾਅ ਹੁੰਦਾ, ਉਹਨਾਂ ਚਿਰ ਉੱਥੋਂ ਹਲਦਾ ਨਹੀਂ ਹੈਗਾ ਜਿੰਨਾ ਚਿਰ ਸਾਰੇ ਇੰਟਰਵਿਊ ਲੈ ਕੇ ਨਹੀਂ ਆਉਂਦਾ ਉਹਨਾਂ ਦੀ, ਸਾਰਾ ਕੁਛ ਦੇਖ ਕੇ ਆਉਂਦਾ।
ਹਾਂ ਹਾਂ
ਬਾਕੀ ਸਿਰੇ ਪਿੰਡ 'ਚ ਜੇ ਕਿਸੇ ਡੈਡੀ ਪੁੱਛ ਲਓ ਫਲਾਣਾ ਦੇ, ਅਗਲੇ ਦੇ ਬੰਦੇ ਦੇ ਨਾਂ ਤੋਂ ਨਹੀਂ ਜਾਣਦਾ ਹੈਗਾ, ਅਗਲੇ ਨੂੰ ਟਰੈਕਟਰ ਦੇ ਨਾਂ ਤੋਂ ਜਾਣਦਾ ਇਹ ਵੀ ਫਲਾਣਾ ਟਰੈਕਟਰ ਆ ਉਹਨਾਂ ਦੇ।
ਹਾਂ
ਹਾਂ।
ਗਵਾਂਢੀਆਂ ਦੇ ਸਾਰਿਆਂ ਦੇ ਟਰੈਕਟਰ ਪਤਾ ਨੇ,
ਹਾਂਜੀ।
ਵਾਧੂ ਸਾ
ਕਿਹੜੇ ਕਿਹੜੇ ਨੇ?
ਕਿਸੇ ਜੌਂਡੀਅਰ ਜੀ, ਕਿਸੇ ਦੇ ਸੋਨਾਲੀਕਾ, ਕਿਸੇ ਦੇ ਸਵਰਾਜ, ਸਾਰਿਆਂ ਦੇ।
ਹੂੰ ਇਹ ਪਹਿਲਾਂ ਵੀ ਬਚਪਨ 'ਚ ਉਦੋਂ ਜਦੋਂ ਪੁਰਾਣਾ ਜਨਮ ਸੀ ਉਦੋਂ ਵੀ ਯਾਦ ਸੀ ਸਾਰਾ ਟਰੈਕਟਰਾਂ ਦਾ?
ਹਾਂਜੀ।
ਉਦੋਂ ਵੀ ਸ਼ੌਕੀਨ ਸੀ ਪੂਰੇ?
ਹਾਂਜੀ।
ਹੁਣ ਹੋਰ ਲਿਆਉਣਾ ਫਿਰ ਨਵਾਂ?
ਹਾਂਜੀ।
ਕਿਹੜਾ ਲਿਆਉਣਾ?
ਕਿਹੜਾ ਲਿਆਉਣਾ?
ਜੌਂਡੀਅਰ ਜੀ।
ਜੌਂਡੀਅਰ। ਤਾਂ ਪੜ੍ਹਾਈ ਦੇ ਵਿੱਚ ਕਿਵੇਂ ਆ ਬੱਚਾ?
ਪੜ੍ਹਾਈ ਤਾਂ ਹੁਣ ਥੋੜ੍ਹਾ ਜਿਹਾ ਕਮਜ਼ੋਰ ਹੋ ਗਿਆ। ਇੱਕ ਤਾਂ ਇਹਨੂੰ ਮੈਂ ਨਾਲ ਲਈ ਫਿਰਦਾ ਰਿਹਾ ਜੀ, ਕਿਤੇ ਹਲ ਹੁਲ ਪਵਾ ਦੇ ਜੀ,
ਸਾਰੀ ਜੀਰੀ ਲਵਾਈ ਜਾਂਦੇ ਡੈਡੀ ਨੇ ਇਹਦੇ।
ਅੱਛਾ।
ਕਿਤੇ ਪਾਣੀ ਬਦਲਿਆ ਜੀ, ਕਿਤੇ ਐਂ ਕਰਿਆ, ਕਿਤੇ ਐਂ ਕਰਿਆ।
ਟੋਕਦਾ ਤਾਂ ਨਹੀਂ ਪੁਰਾਣਾ, ਜਿਵੇਂ ਪਹਿਲਾਂ ਬਜ਼ੁਰਗ ਕਹਿੰਦੇ ਯਾਰ ਇਹ ਟੋਕਦਾ ਫਿਰਦਾ ਯਾਰ ਸਾਨੂੰ?
ਨਾ ਜੀ, ਐਂ ਕੋਈ ਉਹ ਨਹੀਂ ਕਰਦਾ। ਮੈਂ ਸਮਝੀ ਮੈਂ ਮਾੜਾ ਜਿਹਾ ਕਹਿ ਦੇਣਾ ਵੀ ਐਂ ਕਰ ਲਾ, ਫਿਰ ਹਾਂ ਮੈਂ ਕਰਕੇ ਆਉਣਾ, ਜਵਾਬ ਨਹੀਂ ਦਿੰਦਾ ਜੀ।
ਅੱਛਾ।
ਚਾਹੇ ਰਾਤ ਨੂੰ ਭੇਜ ਦਿਆਂ, ਨਹੀਂ ਕੋਈ ਡਰ ਜੂਗਾ ਨਾ।
ਹੂੰ
ਕੋਈ ਡੰਗਰ ਪਸ਼ੂ ਖੋਲ੍ਹਣ ਦਾ ਜਮੀ ਨਹੀਂ ਡਰਦਾ ਡੁਰਦਾ। ਹਾਂਜੀ।
ਤਾਂ ਲੋਕ ਵੀ ਇਹਨਾਂ ਗੱਲਾਂ ਨੂੰ ਸੁਣ ਕੇ ਹੈਰਾਨ ਤਾਂ ਹੋ ਜਾਂਦੇ ਨੇ ਕਿ ਪੁਨਰ ਜਨਮ ਹੁੰਦਾ ਹੈ ਜਾਂ ਫਿਰ ਨਾ, ਪਰ ਇਸ ਅ, ਜਿਹੜਾ ਬੱਚਾ ਇਹ ਇਸ ਚੀਜ਼ ਦੀ ਪੁਸ਼ਟੀ ਕਰ ਰਿਹਾ ਕਿ ਮੇਰਾ ਪੁਨਰ ਜਨਮ ਹੋਇਆ, ਮੈਂ ਪਹਿਲਾਂ ਇੱਥੇ ਜੰਮਿਆ ਸੀ, ਇੱਥੇ ਮੇਰੇ ਇਹ ਬੱਚੇ ਸੀ, ਇਹ ਪਰਿਵਾਰ ਸੀ, ਇਹ ਮੇਰਾ ਕੰਮ ਸੀ, ਪਰ ਹੁਣ ਮੇਰਾ ਜਨਮ ਜਿਹੜਾ ਇੱਥੇ ਹੋਇਆ। ਪੁਰਾਣੀਆਂ ਗੱਲਾਂ ਨੂੰ ਵਾਕਿਫ ਕਰ ਰਿਹਾ ਤੇ ਸੁਪਨੇ ਵੀ, ਪੁਰਾਣੀਆਂ ਗੱਲਾਂ ਵੀ, ਮੈਂ ਟਰੈਕਟਰ ਲੈਣਾ ਤਾਂ ਉਹਦੀਆਂ ਵੀ ਗੱਲਾਂ ਦਾ ਜਿਹੜਾ ਜ਼ਿਕਰ ਕਰ ਰਿਹਾ। The punjab first ਦੇ ਲਈ ਮਾਨਸਾ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।